ਸਤਿ ਸ਼੍ਰੀ ਅਕਾਲ ਜੀ, ਐਨ ਆਰ ਆਈ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅੱਜ ਤੁਹਾਡੇ ਨਾਲ ਇਸ ਸਮੇਂ ਵੱਡੀ ਖਬਰ ਹੈ ਜਿਹੜੀ ਜਾਂ ਵੱਡੀ ਅਪਡੇਟ ਆ, ਉਹ ਸਟੱਡੀ ਵੀਜ਼ਾ ਤੇ ਵਰਕ ਪਰਮਿਟ ਨਾਲ ਜੁੜੀ ਹੋਈ ਸਾਂਝੀ ਕਰਨ ਜਾ ਰਹੇ ਹਾਂ। ਤਾਂ ਜਿੱਥੇ ਅਕਸਰ ਦੇਖਦੇ ਹਾਂ ਕਿ ਕੈਨੇਡਾ ਵਿੱਚ ਵਰਕ ਪਰਮਿਟ ਹੈ ਜਿਹੜਾ ਜਾਂ ਵੀਜ਼ਾ ਉਹ ਰੱਦ ਹੋ ਜਾਂਦਾ ਹੈ, ਤਾਂ ਉਸ ਨੂੰ ਲੈ ਕੇ ਹੁਣ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਵਿਦਿਆਰਥੀ ਕੈਨੇਡਾ ਵਿੱਚ ਜਾ ਕੇ ਪੜ੍ਹਨਾ ਚਾਹੁੰਦੇ ਨੇ ਅਤੇ ਨਾਲ ਕੰਮ ਵੀ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦਾ ਨਾ ਵਰਕ ਪਰਮਿਟ ਵਰਕ ਵੀਜ਼ਾ ਲੱਗਦਾ ਜੇ ਨਾ ਹੀ ਉਹਨਾਂ ਦਾ ਜਿਹੜਾ ਸਟੱਡੀ ਵੀਜ਼ਾ ਲੱਗਦਾ। ਤਾਂ ਇਸ ਨੂੰ ਲੈ ਕੇ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਂ ਸਟੱਡੀ ਵਰਕ ਪਰਮਿਟ ਰੱਦ ਹੋਣ ਤੋਂ ਬਾਅਦ ਤਿੰਨ ਅਹਿਮ ਕਦਮ ਚੁੱਕੇ ਜਾ ਸਕਦੇ ਨੇ ਤੇ ਦੁਬਾਰਾ ਅਰਜ਼ੀ ਦਿੱਤੀ ਜਾ ਸਕਦੀ ਹੈ, ਜਿਸ ਦੇ ਵਿੱਚ ਸਕਸੈਸਫੁਲ ਰੇਟ ਵੱਧ ਜਾਂਦੇ ਨੇ। ਜਦੋਂ ਤੁਹਾਡੀ ਵੀਜ਼ਾ ਅਰਜ਼ੀ ਰੱਦ ਹੋ ਜਾਂਦੀ ਹੈ ਤਾਂ ਇਮੀਗ੍ਰੇਸ਼ਨ ਰਿਫਿਊਜ਼ ਸਟੇਸ਼ਨਸ਼ਿਪ ਕੈਨੇਡਾ ਇੱਕ ਅਸਵੀਕਾਰ ਪੱਤਰ ਭੇਜਦਾ ਹੈ। ਇਸ ਪੱਤਰ ਵਿੱਚ ਸਟੀਕ ਕਾਰਨ ਦੱਸੇ ਜਾਂਦੇ ਨੇ, ਜਿਵੇਂ ਕਿ ਅਧੂਰੇ ਦਸਤਾਵੇਜ਼, ਅਸਪਸ਼ਟ ਵਿੱਤੀ ਸਥਿਤੀ ਹੈ ਜਿਹੜੀ ਉਸ ਦੇ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਜਾਂਦੀ ਹੈ। ਅਸਲ 'ਚ ਇਮੀਗ੍ਰੇਸ਼ਨ ਅਧਿਕਾਰੀ ਨੇ ਕਿਹੜੇ ਕਾਰਨਾਂ ਕਰਕੇ ਅਰਜ਼ੀ ਰੱਦ ਕੀਤੀ ਹੈ, ਇਸ ਦਾ ਵੀ ਜਿਹੜੀ ਹੈ ਸਮੀਖਿਆ ਕੀਤੀ ਜਾਂਦੀ ਹੈ। ਉਸ ਨੂੰ ਜਾਣਨ ਲਈ ਤੁਹਾਨੂੰ global case management system notice ਦੀ ਜ਼ਰੂਰਤ ਹੁੰਦੀ ਹੈ। ਇਹ ਨੋਟਿਸ ਇਮੀਗ੍ਰੇਸ਼ਨ ਦੇ ਹਰ ਇੱਕ ਜਿਹੜੇ ਆ ਪੜਾਅ ਬਾਰੇ ਜਾਣਕਾਰੀ ਦਿੰਦੇ ਨੇ, ਜਿਵੇਂ ਕਿਹੜੇ ਅਧਿਕਾਰੀ ਨੇ ਕੀ ਦੇਖਿਆ, ਕੀ ਕਮੀਆਂ ਪਾਈਆਂ ਤੇ ਕਿਹੜੇ ਕਾਰਨਾਂ ਕਰਕੇ ਅਰਜ਼ੀ ਰੱਦ ਹੋਈ ਹੈ। ਜੀ ਸੀ ਜੀ ਸੀ ਐਮ ਐਸ ਨੋਟਿਸ ਕਿਵੇਂ ਦਾਖਲ ਕਰਦੇ ਨੇ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਕਿਵੇਂ ਹਸ ਇਸ ਨੂੰ ਦਾਖਲ ਕੀਤਾ ਜਾ ਸਕਦਾ ਤੇ ਕਿਵੇਂ ਹਾਸਲ ਕੀਤਾ ਜਾ ਸਕਦਾ। ਇਸ ਬਾਰੇ ਵੀ ਦੱਸ ਦਿੰਦੇ ਆ ਕਿ ਇਹਨਾਂ ਨੋਟਿਸ ਇਹ ਨੋਟਿਸ ਪ੍ਰਾਪਤ ਕਰਨ ਲਈ ਏ ਟੀ ਆਈ ਪੀ ਜਿਹੜੀ ਭਾਵ Access to Information and Privacy ਦੇ ਤਹਿਤ ਅਰਜ਼ੀ ਦੇਣੀ ਪੈਂਦੀ ਹੈ, ਜਿਸ ਦੀ ਫੀਸ ਸਿਰਫ ਪੰਜ ਕੈਨੇਡੀਅਨ ਡਾਲਰ ਹੈ। ਦੱਸ ਦਈਏ ਕਿ ਅਰਜ਼ੀ ਉਹ ਲੋਕ ਦੇ ਸਕਦੇ ਨੇ ਜੇ ਉਹ ਕੈਨੇਡਾ ਦੇ ਨਾਗਰਿਕ ਨੇ ਜਾਂ ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿ ਰਹੇ ਨੇ ਜਾਂ ਕੈਨੇਡਾ 'ਚ ਮੌਜੂਦ ਹੁੰਦੇ ਨੇ। ਜੇਕਰ ਤੁਸੀਂ ਭਾਰਤ ਵਿੱਚ ਹੋ ਤਾਂ ਤੁਹਾਨੂੰ ਕਿਸੇ ਅਜਿਹੇ ਭਰੋਸੇਯੋਗ ਵਿਅਕਤੀ ਨੂੰ ਕਹਿਣਾ ਪੈਣਾ ਜੋ ਕੈਨੇਡਾ ਵਿੱਚ ਰਹਿੰਦਾ ਹੈ ਤੇ ਤੁਹਾਡੇ ਲਈ ਅਰਜ਼ੀ ਦਾਖਲ ਕਰ ਸਕਦਾ ਹੈ। ਸਟੱਡੀ ਜਾਂ ਵਰਕ ਪਰਮਿਟ ਕਿਉਂ ਰੱਦ ਹੁੰਦਾ ਹੈ, ਇਸ ਦੇ ਵੀ ਮੁੱਖ ਕਾਰਨ ਇਹ ਨੇ। ਇਸ ਦੌਰਾਨ ਯੂਨੀਵਰਸਿਟੀ ਦਾ ਅਕਸੈਪਟੇਸ਼ਨ ਜਾਂ ਨੌਕਰੀ ਦਾ ਆਫਰ ਲੈਟਰ ਸ਼ਾਮਲ ਨਾ ਕਰਨ ਤੇ ਤੁਹਾਡੀ ਅਰਜ਼ੀ ਰੱਦ ਹੋ ਸਕਦੀ ਹੈ। ਯਾਨੀ ਕਿ ਜਦੋਂ ਕੋਈ ਯੂਨੀਵਰਸਿਟੀ ਆਪ ਤੁਹਾਨੂੰ ਸਵੀਕਾਰ ਨਹੀਂ ਕਰਦੀ ਜਾਂ ਤੁਹਾਡਾ ਨੌਕਰੀ ਦਾ ਆਫਰ ਲੈਟਰ ਹੈ ਜਿਹੜਾ ਉਹ ਸ਼ਾਮਲ ਨਹੀਂ ਹੁੰਦਾ, ਤਾਂ ਅਰਜ਼ੀ ਰੱਦ ਹੋ ਸਕਦੀ ਹੈ। ਤਾਂ ਤੁਹਾਨੂੰ ਇਹ ਸਾਬਤ ਕਰਨਾ ਹੋਵੇਗਾ ਕਿ ਕੈਨੇਡਾ 'ਚ ਪੜ੍ਹਾਈ ਕੰਮ ਪੜ੍ਹਾਈ ਜਾਂ ਕੰਮ ਕਰਦੇ ਸਮੇਂ ਤੁਸੀਂ ਆਪਣੇ ਖਰਚੇ ਆਪ ਕਰ ਸਕਦੇ ਹੋ। ਲੈਟਰ ਸਟੇਟਮੈਂਟ ਜਾਂ ਫੰਡ ਸਹੂਲਤ ਦੀ ਘਾਟ ਨੂੰ ਲੈ ਕੇ ਸਵਾਲ ਖੜ੍ਹੇ ਹੋ ਸਕਦੇ ਨੇ। ਜੇ ਵੀਜ਼ਾ ਰੱਦ ਹੋ ਜਾਵੇ ਤਾਂ ਇਸ ਦੇ ਲਈ ਵੀ ਤਿੰਨ ਪੜਾਅ ਨੇ ਤੇ request for ਰੀਕੰਡੀਸ਼ਨ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਅਰਜ਼ੀ ਤੁਹਾਡੀ ਅਰਜ਼ੀ ਗਲਤ ਫਹਿਮੀ ਨਾਲ ਜਾਂ ਅਧੂਰੀ ਜਾਣਕਾਰੀ ਕਾਰਨ ਰੱਦ ਕੀਤੀ ਗਈ ਹੈ, ਤਾਂ I R C C ਨੂੰ ਆਪਣੇ ਕੇਸ ਤੇ ਮੁੜ ਵਿਚਾਰ ਕਰਨ ਦੇ ਲਈ ਕਹਿ ਸਕਦੇ ਹੋ। ਇਹ ਕੋਈ ਅਧਿਕਾਰਤ ਅਪੀਲ ਨਹੀਂ ਹੈ, ਪਰ ਤੁਸੀਂ ਅਪਡੇਟ ਕੀਤੇ ਦਸਤਾਵੇਜ਼ ਦੇ ਦੇ ਸਕਦੇ ਹੋ ਅਤੇ ਪੜ੍ਹਾਈ ਤੇ ਨੌਕਰੀ ਵਿੱਚ ਹੋਏ ਸੁਧਾਰਾਂ ਦਾ ਜ਼ਿਕਰ ਕਰ ਸਕਦੇ ਹੋ। ਇਸ ਨਾਲ ਤੁਹਾਡੀ ਅਰਜ਼ੀ ਤੇ ਮੁੜ ਵਿਚਾਰ ਕਰਨ ਤੇ ਸੰਭਾਵਨਾ ਵੱਧ ਸਕਦੀ ਹੈ। ਤਾਂ ਇਸ ਤਰੀਕੇ ਨਾਲ ਜੇਕਰ ਤੁਸੀਂ ਵੀ ਕੈਨੇਡਾ ਜਾਂ ਕੈਨੇਡਾ ਵਿੱਚ ਜਿਹੜਾ ਵਰਕ ਵੀਜ਼ਾ ਅਤੇ ਜਾਂ ਸਟੱਡੀ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ ਉਹ ਉਹ ਜੇ ਰੱਦ ਹੋ ਜਾਂਦਾ ਤਾਂ ਇਹ ਜਿਹੜੇ ਤੁਹਾਨੂੰ ਹੁਣੀ ਕਾਰਨ ਦੱਸੇ ਨੇ ਉਹ ਕਾਰਨ ਹੋ ਸਕਦੇ ਨੇ ਅਤੇ ਇਸ ਨੂੰ ਕਿਵੇਂ ਜਿਹੜਾ ਉਹ ਬਦਲ ਜਿਹੜਾ ਸਹੀ ਕੀਤਾ ਜਾ ਸਕਦਾ, ਤਾਂ ਕਿੱਥੇ ਐਪਲੀਕੇਸ਼ਨ ਦਿੱਤੀ ਜਾ ਸਕਦੀ ਹੈ, ਤਾਂ ਉਹ ਵੀ ਤੁਹਾਨੂੰ ਦਾ ਦੱਸਿਆ ਹੈ ਕਿ ਇਸ ਤਰੀਕੇ ਨਾਲ ਤੁਸੀਂ ਜੇ ਜਿਹੜਾ ਆਪਣਾ ਵਰਕ ਪਰਮਿਟ ਉਸ ਨੂੰ ਸਹੀ ਕਰ ਸਕਦੇ ਹੋ। ਜੇ ਜੇ ਸੀ ਐਮ ਸੀ ਨੋਟਿਸ ਦੇਣ ਦੀ ਜ਼ਰੂਰਤ ਪੈਂਦੀ ਹੈ ਤੇ ਏ ਟੀ I P ਤਹਿਤ ਇਹ ਅਰਜ਼ੀ ਦੇਣੀ ਪਵੇਗੀ। ਤਾਂ ਇਹ ਜਿਹੜੇ ਆ ਮੁੱਖ ਜਿਹੜੇ ਆ ਅਹਿਮ ਪੜਾਅ ਨੇ ਜਿਨ੍ਹਾਂ ਨਾਲ ਤੁਸੀਂ ਮੁੜ ਤੋਂ ਆਪਣਾ ਸਟੱਡੀ ਵੀਜ਼ਾ ਅਤੇ ਵਰਕ ਵੀਜ਼ਾ ਮੁੜ ਤੋਂ ਬਹਾਲ ਕਰ ਸਕਦੇ ਹੋ।